ਕੀ ਹੋ ਗਿਆ ਹੁਣ?
ਭਾਈ, ਗਰਮ ਵੇਖ ਕੇ ਉੱਪਰ ਹੋਰ ਨੂੰ ਨਾ ਲੱਗ ਜਾ ਪੱਲੀਆਂ ਨੂੰ, ਮੋੜੇ ਰੱਖ ਲੈ। ਆਓ ਭਾਈ, ਗਰਮ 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 ਧਿਆਨ ਨਾਲ, ਗਰਮ ਵੇਖ ਕੇ ਭਾਈ। ਸੇਠੀ ਸਾਹਿਬ ਲੇਟ ਹੋ ਗਏ।
ਇਧਰ ਹੀ ਬਣਾ, ਇਧਰ ਹੀ।
ਇਹ ਕਿਰਾਏ ਤੇ ਲਈ ਹੋਈ ਸੀ ਅਸੀਂ ਰੈਂਟ ਤੇ। ਇੱਕ ਮਹੀਨਾ ਹੋਇਆ ਅਸੀਂ ਪੁਰਾਣੇ ਟਾਇਰਾਂ ਦੇ ਸਕ੍ਰੈਪ ਦਾ ਕੰਮ ਕਰ ਰਹੇ ਸੀ। ਇਹ ਲਿਆ ਕੇ ਹਲੇ ਮਾਲ ਰੱਖਿਆ ਸੀ ਜੀ। ਸਾਡੇ ਆਪਣੇ ਰਾਜਕੁਮਾਰ ਜੀ ਜਿਹੜੇ ਨਾਲ ਬੋਤਲਾਂ ਦੀ ਫੈਕਟਰੀ ਹੈ, ਇਹ ਉਹਨਾਂ ਦੀ ਹੈ। ਅਸੀਂ ਦੋਨਾਂ ਸਾਂਝੇ ਕੰਮ ਸਟਾਰਟ ਕੀਤਾ ਸੀ ਤੇ ਅੱਜ ਢਾਈ ਵਜੇ ਅਸੀਂ ਸਾਰੇ ਘਰੇ ਚਲੇ ਗਏ ਐਤਵਾਰ ਕਰਕੇ। ਸ਼ਾਮ ਨੂੰ ਮੱਛੀ ਮੋਟਰ ਉੱਥੇ ਲੱਗੀ ਹੋਈ ਹੈ, ਉੱਥੋਂ ਕੁਝ ਲੇਬਰ ਦੱਸਦੀ ਹੈ ਕਿ ਉੱਥੋਂ ਸਪਾਰਕ ਹੋਇਆ, ਜਿਹਦੇ ਕਰਕੇ ਇਹ ਅੱਗ ਲੱਗੀ।
ਲੋਗੋ ਥੱਲੇ ਰੱਖ। ਹੂੰ ਕਿ- ਕਿੰਨੇ ਬੰਦੇ ਸੀਗੇ ਕਿ ਅੰਦਰ?
ਬੰਦੇ ਵਿੱਚ ਕੋਈ ਵੀ ਨਹੀਂ ਸੀ ਜੀ, ਅਸੀਂ ਕੰਡਾ ਲਾਇਆ ਹੋਇਆ ਸੀ, ਮਾਲ ਲੈਂਦੇ ਸੀ।
ਹੂੰ ਕਿਵੇਂ ਪਤਾ ਲੱਗਿਆ ਮ- ਅੱਗ ਦਾ?
ਸਾਨੂੰ ਜੀ ਫੋਨ ਗਿਆ, ਆਪਣੇ ਨਾਲ ਮਦਨ ਲਾਲ ਜੀ ਦੀ ਫੈਕਟਰੀ ਹੈ ਪੱਲੀਆਂ ਦੀ, ਇਹਨਾਂ ਦਾ ਫੋਨ ਗਿਆ ਸਾਨੂੰ ਤੇ ਇਹਨਾਂ ਕਹਿੰਦੇ ਤੁਹਾਡੇ ਟਾਇਰਾਂ ਤੇ ਅੱਗ ਲੱਗ ਗਈ। ਅਸੀਂ ਉਸੇ ਵੇਲੇ ਇੱਥੇ ਆਏ ਤੇ ਇਹ ਤਕਰੀਬਨ ਜੀ ਛੇ ਸਾਢੇ ਛੇ ਦਾ ਟਾਈਮ।
ਕਿੰਨੇ ਵਜੇ ਦਾ ਸਮਾਂ ਸੀ? ਤੇ ਅੱਗ ਹੁਣ ਵੀ ਬਹੁਤ ਜ਼ਿਆਦਾ ਹੈ?
ਜੀ ਜੀ ਜੀ, ਕਿਉਂਕਿ ਨਾਲ ਇਹ ਇੱਕ ਤਾਂ ਇਹ ਜੀ ਤੇਲ ਪਲਾਂਟ ਹੋ ਜਾਂਦਾ, ਟਾਇਰਾਂ ਦਾ ਕੰਮ ਇਹੋ ਜਿਹਾ ਹੈਗਾ ਕਿ ਜੀ ਇਹਦੇ ਵਿੱਚ ਤੇਲ ਹੈ। ਤਕਰੀਬਨ ਅਸੀਂ ਦੀਵਾਲੀ ਕਰਕੇ ਅੰਦਰ ਹੀ ਰੱਖਿਆ ਹੋਇਆ ਸੀ, ਪਰ ਅੰਦਰ ਹੀ ਅੱਗ ਲੱਗ ਗਈ ਜੀ।
ਕੀ ਹੋ ਗਿਆ ਹੁਣ?
ਭਾਈ, ਗਰਮ ਵੇਖ ਕੇ ਉੱਪਰ ਹੋਰ ਨੂੰ ਨਾ ਲੱਗ ਜਾ ਪੱਲੀਆਂ ਨੂੰ, ਮੋੜੇ ਰੱਖ ਲੈ। ਆਓ ਭਾਈ, ਗਰਮ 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 ਧਿਆਨ ਨਾਲ, ਗਰਮ ਵੇਖ ਕੇ ਭਾਈ। ਸੇਠੀ ਸਾਹਿਬ ਲੇਟ ਹੋ ਗਏ।
ਇਧਰ ਹੀ ਬਣਾ, ਇਧਰ ਹੀ।
ਇਹ ਸਰ ਆਪਣਾ ਅਸੀਂ ਤਾਂ ਜ- ਨਗਰ ਕੌਂਸਲ ਜਗਰਾਉਂ ਸੇ ਆਏ ਹਾਂ। ਐਸਡੀਐਮ ਸਾਹਿਬ ਨੇ ਹੁਕਮ ਦਿੱਤਾ ਸੀਗਾ ਤੇ ਕੋਟਕਪੂਰਾ ਰੋਡ ਤੇ ਆਪਣੇ ਪਿੰਡ ਅੱਗ ਲੱਗੀ ਆ, ਤੁਸੀਂ ਉੱਥੇ ਪਹੁੰਚੋ। ਮੋਗੇ ਵਾਲੇ ਬੰਦਿਆਂ ਨੂੰ ਪਤਾ ਹੋਗਾ ਕਿਵੇਂ ਅੱਗ ਲੱਗੀ।
ਕਿੰਨੀ ਕੁ ਅੱਗ ਹੈ ਸਰ?
ਅੱਗ ਕਾਫੀ ਆਈ ਜ਼ਿਆਦਾ ਕਾ।
ਕਿੰਨੀਆਂ ਗੱਡੀਆਂ ਆਈਆਂ ਸਰ ਫਾਇਰ ਬ੍ਰਿਗੇਡ ਦੀਆਂ?
ਸਰ ਜੀ, ਹੁਣ ਤੱਕ ਆਪਣੀਆਂ ਛੇ ਗੱਡੀਆਂ ਪਹੁੰਚ ਚੁੱਕੀਆਂ ਨੇ, ਅੱਠ ਗੱਡੀਆਂ ਆਪਣੀਆਂ ਮੋਗੇ ਦੀਆਂ, ਬਾਕੀ ਬਾਹਰੋਂ ਚਾਰ ਪੰਜ ਗੱਡੀਆਂ ਬਾਹਰ ਦੀਆਂ ਆਈਆਂ।
ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, S M Z News.